ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਆ ਤੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਵੀਡੀਓ। ਇਹ ਵੀਡੀਓ ਹੈਗੀ ਆ ਖਾਦ ਦੀ। ਜਿਹੜਾ ਆਪਣਾ ਘਰ ਦਾ ਕੂੜਾ ਕਚਰਾ, ਕੂੜਾ ਕਰਕਟ ਹੁੰਦਾ, ਮਤਲਬ ਕਿ ਉਹਦੇ ਛਿਲਕੇ ਹੋ ਗਏ, ਸਬਜ਼ੀਆਂ ਦੇ ਛਿਲਕੇ ਵਗੈਰਾ, ਪਿਆਜ਼ ਦੇ ਛਿਲਕੇ, ਲਸਣ ਦੇ, ਫਲ ਫਰੂਟ ਦੇ ਛਿਲਕੇ, ਚਾਹ ਪੱਤੀ ਵਗੈਰਾ, ਜਾਂ ਫਿਰ ਮਾੜਾ ਮੋਟਾ ਆਟਾ ਆਪਣਾ ਬਚ ਜਾਂਦਾ, ਮਾੜਾ ਜਿਹਾ ਜਮੀ ਨਾ ਮੰਗੂ ਜੇ, ਉਹ ਮਤਲਬ ਕਿ ਜ਼ਿਆਦਾ ਬੇਹਾ ਵੀ ਨਾ ਹੋਵੇ, ਫਿਰ ਸਮੈਲ ਉੱਠ ਖੜਦੀ ਇਹਦੇ ਵਿੱਚ। ਇੱਕ ਇੱਕ ਦਿਨ ਦਾ ਆਟਾ ਹੋਵੇ ਚਾਹੇ ਉਹ ਮਾੜਾ ਮੋਟਾ ਬਚੇ, ਉਹ ਵਿੱਚ ਪਾਉਣਾ। ਤੇ ਬਾਕੀ ਇਹ ਹੋ ਗਈ ਜੀ ਸੁੱਕੇ ਪੱਤੇ, ਨਿੰਮ ਨੂੰਮ ਦੇ ਪੱਤੇ ਨੇ ਵਿੱਚ ਹੀ, ਅਮਰੂਦ ਦੇ ਪੱਤੇ ਸੁੱਕੇ ਨੇ, ਉਹ ਵਾਲੀ ਹੈ। ਇਹ ਮਿੱਟੀ ਹੋ ਗਈ ਆਪਣੀ। ਚਲੋ ਜੀ, ਜਿਹੜਾ ਆਪਣਾ ਇਹ ਕੂੜਾ ਕਰਕਟ ਹੈ, ਇਹਨੂੰ ਆਪਾਂ ਇਹਦੇ ਵਿੱਚ ਢੇਰੀ ਕਰ ਲੈਣਾ ਸਾਰੇ ਨੂੰ। ਦੇਖੋ ਜੀ, ਵਿੱਚ ਹੀ ਪਿਆਜ਼ ਦੇ ਛਿਲਕੇ ਨੇ, ਬਤਾਊਂ ਦੇ, ਆਹ ਦੇਖੋ ਸਾਰਾ ਆਪਾਂ ਨੇ ਇਕੱਠਾ ਕਰਿਆ ਹੋਇਆ ਇਹ। ਇਹ ਤੋਂ ਆਪਾਂ ਕਰਨੀ ਹੈ ਜੀ ਖਾਦ ਤਿਆਰ। ਜਿਹੜੇ ਆਪਾਂ ਕਾਗਜ਼ ਵਗੈਰਾ ਨੇ ਜੀ, ਇਹ ਸਾਰੇ ਆਪਾਂ ਕੱਢ ਦਿੰਨੇ ਆ, ਮੋਮੀ ਕਾਗਜ਼ ਨੇ, ਇੱਕ ਪਾਸੇ ਕਰ ਦਿੰਦੇ ਆ। ਤੇ ਬਾਕੀ ਜਿਹੜੇ ਨੀਚੇ ਗੱਤੇ ਵਗੈਰਾ ਦੇ ਕਾਗਜ਼ ਨੇ, ਉਹ ਵੀ ਕੱਢ ਦੇਵਾਂਗੇ। ਲਓ ਜੀ, ਇਹ ਆਪਣਾ ਹੋ ਗਿਆ ਕੂੜਾ ਕਾਗਜ਼ ਵਗੈਰਾ, ਮੋਮੀ ਕਾਗਜ਼ ਨੇ, ਇਹ ਨਹੀਂ ਪੈਣਾ ਹੈਗਾ ਇਹਦੇ ਵਿੱਚ। ਉਹ ਫੜਾਈ ਪੁੱਤ। ਇਹ 'ਚ ਹੋ ਗਏ ਜੀ ਆਪਣੇ ਆਲੂ ਦੇ ਛਿਲਕੇ, ਨਾਲੇ ਲਸਣ ਵਗੈਰਾ ਦੇ ਛਿਲਕੇ, ਵਿੱਚ ਹੀ ਹੋ ਗਏ ਛੋਲੇ। ਛੋਲੇ ਜਿਹੜੇ ਦਾਣੇ ਭਿੱਜੇ ਨਹੀਂ ਸੀ, ਉਹ ਮੈਂ ਕੱਢੇ ਹੋਏ ਸੀ, ਉਹ ਹੋ ਗਏ। ਚਲੋ ਜੀ, ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜੀ ਆਪਣਾ ਇਹ ਕੂੜ ਕਬਾੜ ਹੈ, ਇਹ ਸਾਰਾ ਕਚਰਾ ਇਹ ਲਓ ਜੀ, ਜਿਹੜਾ ਹੁਣ ਆਪਣਾ ਇਹ ਕੂੜਾ ਕਚਰਾ ਹੋ ਗਿਆ ਸਾਰਾ, ਇਹ ਇਹ ਆਪਾਂ ਇਕੱਠਾ ਆਪਾਂ ਨੇ ਇੱਕ ਇਹੋ ਜਿਹਾ ਬਰਤਨ ਲੈਣਾ ਜਿਹਦੇ ਵਿੱਚ ਛੇਦ ਹੋਣ, ਜਾਂ ਤਾਂ ਛੇਦ ਉਹਦੇ ਆਲੇ ਦੁਆਲੇ ਕਰ ਲਓ, ਨਹੀਂ ਛੇਦ ਉਹਦੇ ਨੀਚੇ ਕਰ ਲਓ, ਜਾਂ ਤਾਂ ਕੋਈ ਟੁੱਟੀ ਹੋਈ ਬਾਲਟੀ ਪਈ ਹੋਊਗੀ ਜਾਂ ਘੜਾ ਵਗੈਰਾ ਹੋਊਗਾ, ਉਹਦੇ ਵਿੱਚ ਛੇਦ ਕਰ ਲੈਣੇ ਨੇ। ਤੇ ਆਪਾਂ ਨੇ ਪਹਿਲਾਂ ਕੀ ਕਰਨਾ, ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜੀ ਜਿਹੀ ਮਿੱਟੀ। ਇਹ ਮਿੱਟੀ ਹੁਣ ਇਹਦੇ ਵਿੱਚ ਮੇਰਾ ਛੇਦ ਕਰਿਆ ਹੋਇਆ, ਦੇਖੋ ਜੀ, ਨੀਚੋਂ ਇਹ ਤੇ ਪੇਚਕਸ ਮਾਰ ਕੇ ਨਾ ਮੈंने ਇਹ ਜਮੀ ਉਹ ਮਤਲਬ ਕਿ ਭੰਨ ਲਿਆ ਸੀ, ਇਹ ਛੇਦ ਇਹਦੇ ਵਿੱਚ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਥੋੜੀ ਜਿਹੀ ਮਿੱਟੀ ਜੀ। ਐਦਾਂ ਮਿੱਟੀ ਪਾ ਕੇ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਸਾਰਾ ਮਿਕਸ ਕਰਿਆ ਹੋਇਆ ਕਚਰਾ। ਫੇਰ ਥੋੜੀ ਜਿਹੀ ਮਿੱਟੀ ਪਾਉਣੀ ਆ ਤੇ ਫੇਰ ਪਾਉਣੇ ਨੇ ਜੀ ਜਿਹੜੇ ਆ ਸੁੱਕੇ ਪੱਤੇ ਨੇ, ਇਹ ਪਾਉਣੇ ਨੇ, ਤੇ ਫੇਰ ਇਹ ਕਚਰਾ ਪਊਗਾ।
ਤੇ ਬਾਕੀ ਜੀ ਛੇਦ ਆਪਾਂ ਨੂੰ ਕਰਨੇ ਤਾਂ ਜ਼ਰੂਰੀ ਨੇ ਇਹ, ਤਾਂ ਜੋ ਇਹਨੂੰ ਹਵਾ ਲੱਗਦੀ ਰਹੇ ਵਿੱਚ ਵਿੱਚ ਦੀ, ਮਤਲਬ ਕਿ ਆਕਸੀਜਨ ਮਿਲਦੀ ਰਹੇ। ਤੇ ਜਿਹੜੀ ਆਕਸੀਜਨ ਮਿਲੂਗੀ ਇਹਦੇ ਨਾਲ ਜੀ ਪੈਦਾ ਹੋਣਗੇ, ਉਹ ਆਪਣੀ ਖਾਦ ਤਿਆਰ ਕਰਨਗੇ। ਤੇ ਬਾਕੀ ਜਦੋਂ ਇਹ ਆਪਾਂ ਨੇ ਖਾਦ ਪੂਰੀ ਐਨ ਰੈਡੀ ਕਰ ਲਈ, ਫਿਰ ਆਪਾਂ ਨੇ ਕੀ ਕਰਨਾ, ਜਦੋਂ ਰੈਡੀ ਕਰ ਲਈ ਇਹ ਇੱਕ ਸਟੈਂਡ ਦੇ ਉੱਤੇ ਰੱਖ ਦਿਓ ਇਹ ਆਪਣਾ ਭਾਂਡਾ, ਮਤਲਬ ਕਿ ਨੀਚੇ ਕੋਈ ਇਹੋ ਜਿਹਾ ਭਾਂਡਾ ਰੱਖ ਦਿਓ ਖਾਲੀ, ਤੇ ਜਿਹਦੇ ਨਾਲ ਮਤਲਬ ਕਿ ਨੀਚੇ ਭਾਂਡਾ ਰੱਖਣ ਨਾਲ ਇਹਦਾ ਜਿਹੜਾ ਪਾਣੀ ਜਾਂ ਉਹ ਭਾਂਡੇ ਦੇ ਵਿੱਚ ਪਈ ਜਾਊਗਾ। ਜਿਹੜਾ ਉਹ ਪਾਣੀ ਆ ਉਹ ਡੋਲਣਾ ਨਹੀਂ ਹੈਗਾ, ਉਹ ਆਪਾਂ ਡੇਲੀ ਉਹਦੇ ਵਿੱਚ ਪਾਉਣਾ ਆਪਣੇ ਪੌਦਿਆਂ 'ਚ, ਤੇ ਪੌਦਿਆਂ ਦੀ ਗਰੋਥ ਬਹੁਤ ਜ਼ਿਆਦਾ ਵਧੀਆ ਆਊਗੀ। ਲਓ ਜੀ, ਇੱਦਾਂ ਕਰਕੇ ਇਹ ਸਾਰਾ ਕਚਰਾ ਆਪਣਾ ਇਹਦੇ ਵਿੱਚ ਪਾ ਦੇਵਾਂਗੇ। ਤੇ ਬਾਕੀ ਜੀ ਲੋ ਜੀ, ਇਹ ਹੋ ਗਈ ਆਪਣੀ ਰੈਡੀ। ਤੇ ਹੁਣ ਕਈ ਮੇਰੀਆਂ ਭੈਣਾਂ ਦੀ ਵੀਡੀਓ ਪਾਈ ਹੋਈ ਆ, ਮੈਂ ਦੇਖੀ ਆ, ਇਹ ਵੀ ਪੰਦਰਾਂ ਦਿਨਾਂ ਦੇ ਵਿੱਚ ਖਾਦ ਤਿਆਰ ਹੋ ਜਾਂਦੀ ਆ। ਪੰਦਰਾਂ ਦਿਨਾਂ 'ਚ ਖਾਦ ਤਿਆਰ ਨਹੀਂ ਹੁੰਦੀ ਹੈਗੀ ਜੀ, ਕਦੇ ਵੀ ਪੰਦਰਾਂ ਦਿਨਾਂ 'ਚ ਖਾਦ ਤਿਆਰ ਨਹੀਂ ਹੁੰਦੀ ਹੈਗੀ। ਫਿਰ ਇਹ ਖਾਦ ਨੂੰ ਤਿਆਰ ਹੋਣ ਨੂੰ ਘੱਟੋ ਘੱਟ ਛੇ ਮਹੀਨੇ ਲੱਗ ਜਾਂਦੇ ਨੇ, ਘੱਟੋ ਘੱਟ ਹੀ ਛੇ ਮਹੀਨਿਆਂ ਦੇ ਅੰਦਰ ਤਿਆਰ ਹੋਊਗੀ ਇਹ ਖਾਦ। ਲੋ ਜੀ, ਆਪਾਂ ਨੇ ਸਾਰਾ ਕੂੜਾ ਕਚਰਾ ਇਹਦੇ ਵਿੱਚ ਪਾ ਦਿੱਤਾ ਤੇ ਸਾਰੀ ਮਿੱਟੀ ਇਹਦੇ ਵਿੱਚ ਪਾ ਦਿੱਤੀ ਹੈ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਇਹਨੂੰ ਉੱਪਰੋਂ ਨਾ ਇਹਨੂੰ ਉੱਤੋਂ ਢੱਕ ਕੇ ਇਦਾਂ ਕੋਈ ਵੀ ਆਪਣੇ ਲੋਹੇ ਦਾ ਸਟੈਂਡ ਹੋਊਗਾ ਉਹਦੇ ਉੱਤੇ ਇਦਾਂ ਐ ਰੱਖ ਦੇਵਾਂਗੇ। ਤੇ ਨੀਚੇ ਜਿਵੇਂ ਹੁਣ ਇਹ ਕੋਈ ਖਾਲੀ ਭਾਂਡਾ, ਨੀਚੇ ਇਦਾਂ ਖਾਲੀ ਭਾਂਡਾ ਰੱਖ ਦੇਵਾਂਗੇ ਸਟੈਂਡ ਤੇ ਰੱਖ ਕੇ, ਜਿਹੜਾ ਇਹਦੇ ਵਿੱਚੋਂ ਪਾਣੀ ਨਿਕਲੀ ਜਾਊਗਾ ਉਹ ਇਹਦੇ ਵਿੱਚ ਪਈ ਜਾਊਗਾ। ਇਹ ਪਾਣੀ ਆਪਣੇ ਪੌਦੇ ਲਈ ਬਹੁਤ ਜ਼ਿਆਦਾ ਲਾਭਦਾਇਕ ਆ ਤੇ ਪੌਦਿਆਂ ਦੀ ਗਰੋਥ ਵੀ ਬਹੁਤ ਵਧੀਆ ਕਰੂਗਾ। ਤੇ ਬਹੁਤ ਮਤਲਬ ਕਿ ਮਤਲਬ ਕਿ ਜਿਵੇਂ ਆਪਣੇ ਘਰੇ ਕੋਈ ਸਬਜ਼ੀ ਵਗੈਰਾ ਬੀਜੇ ਉਹਦੇ ਵਿੱਚ ਵੀ ਪੈ ਜਾਊਗਾ ਇਹ ਪਾਣੀ। ਤੇ ਇਸ ਤਰ੍ਹਾਂ ਆਪਾਂ ਇਹ ਖਾਦ ਤਿਆਰ ਕਰ ਸਕਦੇ ਹਾਂ, ਪਰ ਖਾਦ ਹੋਊਗੀ ਇਹ ਛੇ ਮਹੀਨਿਆਂ 'ਚ ਰੈਡੀ। ਤੇ ਜਦੋਂ ਛੇ ਮਹੀਨੇ ਹੋ ਗਏ ਤੁਹਾਨੂੰ ਫੇਰ ਦਿਖਾਵਾਂਗੇ। ਤੇ ਲੋ ਜੀ, ਇਹ ਸੀ ਆਪਣੀ ਅੱਜ ਖਾਦ ਵਾਲੀ ਵੀਡੀਓ, ਘਰ ਦੇ ਕੂੜੇ ਕਚਰੇ ਤੋਂ ਖਾਦ ਕਿਵੇਂ ਤਿਆਰ ਕੀਤੀ ਜਾਂਦੀ ਆ। ਤੇ ਚਲੋ ਜੀ, ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੇ ਲੈ ਕੇ ਆਂਦੇ ਰਹਾਂਗੇ ਇਸੇ ਤਰ੍ਹਾਂ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।